ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਆਪਾਂ Johndeere agency ਵਾਲਿਆਂ ਵੱਲ ਖੜੇ ਹਾਂ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਕੋਲ ਟਰੈਕਟਰ ਹੈ ਜੀ 5210, ਤੇ ਵੀਡੀਓ ਬਣਾ ਰਿਹਾ ਮੇਰਾ ਛੋਟਾ ਵੀਰ ਕਰਨਵੀਰ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਬਾਈ?
ਹਾਂਜੀ ਹਾਂਜੀ।
ਦਿਖਾ ਵੀਰੇ ਟਰੈਕਟਰ ਮਾੜਾ ਜਿਹਾ ਚੰਗੀ ਤਰ੍ਹਾਂ,
ਟਰੈਕਟਰ ਦਿਖਾਵਾਂਗੇ।
ਐਨ ਚੰਗੀ ਤਰ੍ਹਾਂ ਦਿਖਾ। ਇਹ ਟਰੈਕਟਰ ਹੈਗਾ ਜੀ ਕਰਨਵੀਰ ਵੀਰੇ 2020 ਮਾਡਲ।
2020।
2020 ਮਾਡਲ।
ਅੱਛਾ।
2020 ਮਾਡਲ ਹੈ। ਟਰੈਕਟਰ ਦੇ ਨਾਲ ਦੇ ਟਾਇਰ ਆ ਬਾਈ। ਟਾਇਰਾਂ ਦੀ ਕੰਡੀਸ਼ਨ ਮੰਨ ਲਾ ਵੱਧ ਤੇ ਵੱਧ 70 ਪੈਸੇ ਟਾਇਰ ਹੋਣਗੇ ਬਾਈ ਸਹੀ ਮਾਇਨੇ ਦੇ ਵਿੱਚ।
70।
70 ਪੈਸੇ, ਹਾਂ ਠੀਕ ਹੈ। ਬਾਕੀ ਟਰੈਕਟਰ ਦਾ ਰੰਗ ਰੂਪ ਦਿਖਾ ਦੇ ਬਾਈ। ਟਰੈਕਟਰ ਕੋਈ ਧੋਤਾ ਨਹੀਂ ਹੈਗਾ, ਦੇਖ ਲਓ ਜਿਵੇਂ ਹੈਗਾ ਉਦਾਂ ਹੀ ਖੜਾ ਏ।
ਹੂੰ।
ਤੇ ਛਤਰੀ ਲੱਗੀ ਵੀ ਆ ਬਾਈ, ਬੰਪਰ ਵੀ ਲੱਗਿਆ ਹੋਇਆ ਮੂਹਰੇ। ਸਭ ਤੋਂ ਬੜੀ ਗੱਲ ਰੋਪੜ ਦਾ ਨੰਬਰ ਆ, PB 12।
PB 12।
ਹਾਂ, PB 12 Ropar number ਆ।
ਜੀ 1094।
ਮੁਰਲੀਆਂ ਲਾਈਟਾਂ ਵੀ ਦੂਈਆਂ ਪਈਆਂ ਬਾਈ LED ਦੀਆਂ। ਟਰੈਕਟਰ ਕਿਤੇ ਥੋੜਾ ਜਿਹਾ ਧੋ ਹੋਇਆ ਚੰਗੀ ਤਰ੍ਹਾਂ, ਪਾਲਸ ਪੂਲਸ ਵੱਜ ਗਈ, ਟਰੈਕਟਰ ਨੇ ਨਵਾਂ ਹੀ ਬਣ ਜਾਣਾ ਬਾਈ।
ਪਾਲਸ ਪੁਲਸ ਵੱਜ ਗਈ।
ਠੀਕ ਆ। ਬਾਕੀ ਆਪਾਂ ਸਾਰੇ ਉਹ ਦੱਸਾਂਗੇ ਰੇਟ ਰੂਟ ਬਾਰੇ ਬਾਈ ਗੱਲਬਾਤ। ਇਹ ਜਾਣਗੇ ਵੀਰੇ ਗੇਅਰ ਪ੍ਰੋ ਵਾਲਾ ਮਾਡਲ ਆ।
ਕਿਹੜਾ?
ਗੇਅਰ ਪ੍ਰੋ ਇਹ 19 ਦੇ ਵਿੱਚ ਆ ਗਏ ਸੀ, ਚਾਰ ਸਪੀਡਾਂ ਦੇ ਵਿੱਚ ਹੈ ਇਹ, ABCD gear ਦੇ ਵਿੱਚ।
ਠੀਕ ਠੀਕ ਹੈ ਫਿਰ।
ਠੀਕ ਆ, 16 ਦੇ ਟਾਇਰਾਂ ਵਾਲਾ ਤੇ ਟਾਇਰ ਨਾਲ ਦੇ ਆ ਬਾਈ, ਮਾਰ ਕੇ ਦਿਖਾ ਦੇ ਟਾਇਰਾਂ ਦੇ, ਚਾਰੇ ਟਾਇਰ ਨਾਲ ਦੇ ਆ।
ਚਾਰੇ ਨਾਲ ਦੇ? ਮਾਰ ਕੇ ਦੇਖੀ ਆ ਰਹੇ।
ਇੱਧਰ ਆ ਲੱਗਿਆ ਹੋਇਆ ਮਾਰਕਾ 20 ਦਾ। ਠੀਕ ਆ, ਪਿੱਛੇ ਵੀ ਦਿਖਾ ਦੇ, ਚਾਰੇ ਟਾਇਰ ਪੋਲੋ ਦੇ ਆ ਬਾਈ। ਆ ਲਓ, ਇਹ 20 ਦਾ ਮਾਰਕਾ।
ਹਾਂ, ਵੇਟ ਖੋਲੇ ਪਏ ਇਹਦੇ।
ਇਹ ਵੇਟ ਦੇ ਖੋਲੇ ਹੋਏ ਨੇ।
ਅੱਛਾ ਅੱਛਾ।
ਉਹ ਮੈਨੂੰ ਐਂ ਲੱਗਦਾ ਵੀ ਟਰੈਕਟਰ ਉਹਨਾਂ ਨੇ ਕੋਈ ਵਿੱਚ ਟਰੈਕਟਰ ਕਰਿਆ ਐਡਜਸਟ ਜਾਂ ਕੋਈ ਟਰੈਕਟਰ ਬੜਾ ਲਿਆ, ਉਹ ਵੇਟ ਅਗਲੇ ਨੇ ਲਾ ਲਏ ਹੋਣੇ।
ਠੀਕ।
ਆਹ ਤਾਂ ਕੁਝ ਨਹੀਂ, ਇਹਦਾ ਉੱਤਰ ਜਾਣਾ ਰੰਗ। ਆ ਦੇਖੋ, ਆਹ ਤਾਂ ਮਿੱਟੀ ਉੱਪਰ ਉਤਰਦੀ ਲੈ।
ਮਿੱਟੀ ਹੈ। ਮਿੱਟੀ ਹੈ।
ਹਾਂ,
ਠੀਕ ਹੈ ਠੀਕ ਹੈ।
ਤੇ ਬਾਕੀ ਬਾਈ ਟਰੈਕਟਰ ਦਾ ਜੋ ਵੀ ਹੈਗਾ ਸਾਰਾ ਕੁਝ ਨਾਲ ਦਾ ਹੀ ਹੈ। ਠੀਕ ਹੈ, ਥੋੜਾ ਸਟਾਰਟ ਸਟੂਟ ਕਰਕੇ ਦਿਖਾ ਦਈਏ।
ਦਿਖਾਓ ਜੀ, ਦਿਖਾਓ।
ਆਵਾਜ਼ ਚੈੱਕ ਕਰਿਓ।
ਸਟਾਰਟ ਕਰੋ। ਦੇਖੀ ਦੇਖੀ ਦੇਖੀ।
ਆਇਆ ਲੋ ਆ ਬਾਈ, ਚਾਈਨਾ ਲੋ, ਚਾਈਨਾ ਲੋ ਹੈ।
ਚਾਈਨਾ ਲੋ।
ਕਰ ਲੋ ਬੈਕ। ਛਾਲਾਂ ਮਾਰਦਾ।
ਬਾਈ ਜੌਂਡੀਅਰ ਦੀ ਜਿਹੜੀ ਚਲਾਈ ਹੈ ਨਾ, ਟਰੈਕਟਰ ਚਲੋ ਸਾਰੇ ਵਧੀਆ, ਪਰ ਜੌਂਡੀਅਰ ਦੀ ਚਲਾਈ ਸਾਰਿਆਂ ਨਾਲੋਂ ਵਧੀਆ।
ਮੈਂ ਕਿਹਾ ਛਾਲਾਂ ਮਾਰਦਾ। ਹਾਂ।
ਇੱਕ ਇਹਦੇ 'ਚ ਜਿਹੜੀ ਖਾਸੀਅਤ ਲੱਗਦੀ ਹੈ ਮੈਨੂੰ, ਇਹ ਟਰੈਕਟਰ ਜਿੰਨਾ ਮਰਜ਼ੀ ਪੁਰਾਣਾ ਹੋ ਜਾਵੇ, ਜਿਹੜੀ ਇਹਦੀ ਆਵਾਜ਼ ਹੈ, ਚਲਾਈ ਹੈ ਜਾਂ ਗੇਅਰ ਹੈ, ਇਹਦੇ ਉੱਦਾਂ ਹੀ ਰਹਿੰਦੇ ਆ, ਨਾ ਤਾਂ ਇਹਦੇ ਗੇਅਰ 'ਚ ਪਲੇ ਪੈਂਦੀ ਆ।
ਹਾਂ,
ਠੀਕ ਹੈ,
ਚੱਲ।
ਤੇ ਬਾਕੀ ਬਾਈ ਜੋ ਵੀ ਗੱਲਬਾਤ ਹੈਗੀ ਆ, ਤਸੱਲੀ ਆ, ਉਹ ਤੁਸੀਂ ਆ ਕੇ ਆਪਣੀ ਆਪ ਕਰਨੀ ਆ। ਆਪਣਾ ਫਰਜ਼ ਆ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣਾ, ਠੀਕ ਹੈ। ਬਾਕੀ ਰੰਗ ਰੁੰਗ ਦੇਖ ਲਓ ਬਾਈ, ਕਿਤੇ ਤੇ ਉਹ ਨਹੀਂ ਹੈਗਾ ਮਾੜਾ ਮੋਟਾ ਉੱਪਰ ਉੱਪਰ ਟੇਪ ਹੋਈ, ਥੱਲੇ ਰੰਗ ਵਧੀਆ ਨਿਕਲਣਾ ਮਰਾੜਾਂ ਦਾ, ਠੀਕ ਹੈ ਜੀ।
ਟੇਪ ਹੋਈ ਵੀ ਫੌਜੀ ਵਾਲੀ।
ਤੇ ਕਾਗਜ਼ ਪੱਤਰ ਸਾਰੇ ਮਿਲ ਜਾਣਗੇ ਟਰੈਕਟਰ ਦੇ। ਤੇ ਕਈ ਵੀਰੇ ਫੋਨ ਤੇ ਗੱਲਬਾਤ ਕਰਦੇ ਬਾਈ ਤੁਹਾਡੀ ਟਰੈਕਟਰ ਦੀ ਗਾਰੰਟੀ ਕੀ ਹੈ, ਫਲਾਣਾ ਧਮਕਾ। ਬਾਈ ਇਹ ਗੱਲਾਂ ਬਾਤਾਂ ਆਪਣੀ ਜਿਹੜੀ ਏਜੰਸੀਆਂ 'ਚ ਆਪਾਂ ਇਹਨਾਂ ਚੀਜ਼ਾਂ ਵਿੱਚ ਨਹੀਂ ਪੈਂਦੇ ਹੈਗੇ। ਜਿਹੜੀ ਤਸੱਲੀ ਆ ਉਹ ਤੁਸੀਂ ਆਪ ਆ ਕੇ ਆਪਣੀ ਆਪ ਕਰਨੀ। ਕੋਈ ਬੰਦਾ ਆਪਣਾ ਜਾਣਕਾਰ ਨਾਲ ਲਿਆਓ, ਠੀਕ ਹੈ, ਮਿਸਤਰੀ ਲਿਆਓ, ਕੋਈ ਤੁਹਾਡਾ ਉੱਦਾਂ ਬੰਦਾ ਜਾਣਕਾਰ ਉਹਨੂੰ ਨਾਲ ਲਿਆਓ, ਠੀਕ ਹੈ ਜੀ। ਕਿਉਂਕਿ ਆਪਣੇ ਕੋਲ ਸਾਰੇ ਵਿੱਚ ਕੱਟੇ ਹੋਏ ਟਰੈਕਟਰ ਆ, ਜ਼ਿਮੀਂਦਾਰਾਂ ਦੇ ਕੋਲੋਂ ਆਏ ਹੋਏ ਆ, ਉਹ ਤੁਸੀਂ ਆ ਕੇ ਆਪਣੇ ਆਪ ਦੇਖਣੇ ਆ। ਲੈ ਵੀਰੇ ਥੱਲੇ ਉਤਰੀ ਮਾੜਾ ਜਿਹਾ।
ਆ ਜਾਓ ਆ ਜਾਓ।
ਬਾਕੀ ਚਲਾਈ ਚਲੂਈ ਦਾ ਬਾਈ ਟਰੈਕਟਰ ਪੂਰਾ ਘੈਂਟ ਹੈ। ਬਾਕੀ ਤੁਹਾਨੂੰ ਸ਼ੋਅ ਸ਼ੂ ਖੋਲ ਕੇ ਦਿਖਾ ਦਿੰਦੇ ਮਾੜੀ ਜੀ, ਆ ਜਾਓ। ਲੈ ਬਾਈ ਬੈਟਰੀ ਵੀ ਨਵੀਂ ਰੱਖੀ ਵੀ ਆ ਇਹ ਬਾਈ, ਇਹਨੂੰ ਲੱਗੀ ਵੀ ਨਹੀਂ, ਇਹਨੂੰ ਟਰਬੋ ਨਾਲੇ ਆਉਂਦੀ ਹੈ, ਨਾਲੇ ਆਉਂਦੀ ਟਰਬੋ।
ਟਰਬੋ ਲੱਗੀ ਹੋਈ। ਅੱਛਾ ਅੱਛਾ।
ਇੰਜਣ ਬਾਈ ਸੀਲ ਦਾ ਟਰੈਕਟਰ ਦਾ ਦਿਖਾ ਦੇ, ਖੁੱਲਿਆ ਵਾ ਨਹੀਂ ਹੈਗਾ। ਹੈੱਡ ਦੇ ਨਟ ਦਿਖਾ ਦੇ, ਠੀਕ ਹੈ। ਪੰਪ ਦੇ ਨਟ ਦਿਖਾ ਦੇ ਇੱਧਰ, ਠੀਕ ਹੈ। ਸਾਰਾ ਕੁਝ ਸੀਲਡ ਆ ਵੀ ਦਿਖਾ ਦੇ, ਕਿਤੋਂ ਪਾਸੇ ਟਰੈਕਟਰ ਨੂੰ ਚਾਬੀ ਨਹੀਂ ਹੈਗੀ ਬਾਈ, ਠੀਕ ਹੈ। ਥੱਲਿਓਂ ਦਿਖਾ ਦੇ, ਚੈਂਬਰ ਚੁੰਬਰ ਦੇ ਨਟ ਦਿਖਾ ਦੇ, ਠੀਕ ਹੈ ਜੀ। ਬਾਕੀ ਬਾਈ ਆ ਜਿਓ, ਆਪਣੀ ਤਸੱਲੀ ਕਰ ਲਿਓ ਮੇਰਾ ਵੀਰ। ਆਹ ਇੱਧਰ ਨਵਾਂ ਖੜਾ ਬਾਈ 5210, ਠੀਕ ਆ। ਆਹ ਯਾਨੀ ਕਿ ਬਸ ਕਰਨ ਵੀ ਰੰਗ ਇਹਦਾ ਵੀ ਉੱਕਣਾ ਹੀ ਆ ਬਾਈ ਟਰੈਕਟਰ ਦਾ, ਇਹਦਾ ਥੋੜਾ ਜਿਹਾ ਧੂਣੇ ਧੂਣੇ ਵਾਲਾ ਹੋਇਆ ਵਾ ਟਰੈਕਟਰ।
ਰਬਿੰਗ ਰੁਬਿੰਗ ਮਾਰਤਾ ਹੋਣਾ।
ਹਾਂ, ਟਾਇਰ ਬਾਈ ਉਹਦਾ ਨਾ ਟਾਇਰ ਸਹੀ 65-70 ਪੈਸੇ ਹੈਗੇ ਆ, ਬਾਕੀ ਕਿਸੇ ਨੂੰ ਮਾੜੇ ਮੋਟੇ 5-10 ਪੈਸੇ ਘੱਟ ਵੱਧ ਵੀ ਲੱਗ ਸਕਦਾ, ਠੀਕ ਆ। ਤੇ ਬਾਕੀ ਬਾਈ ਹੁਣ ਗੱਲ ਕਰਦੇ ਆ ਮੁੱਲ ਦੀ। ਗੱਲ ਵੀ ਉਰੇ ਮੁੱਲ ਦੱਸਦੀ ਇਹਦਾ, ਇਹਦਾ ਮੁੱਲ ਕਰਦੇ ਨੇ ਇਹ 6,30,000 ਰੁਪਈਆ, 6,30,000 ਰੁਪਏ ਰੇਟ ਹੈ।
ਦੱਸ ਦੋ ਦੱਸ ਦੋ। 6:30।
ਬਾਕੀ ਜਿਹੜਾ ਤੁਹਾਨੂੰ ਰੇਟ ਹੈ 00 ਇੱਥੇ ਆ ਕੇ ਮਿਲਣਾ ਬਾਈ ਏਜੰਸੀ ਦੇ ਵਿੱਚ, ਫੋਨ ਤੇ ਨਹੀਂ ਮਿਲਣਾ ਹੈਗਾ। ਤੇ ਰੋਪੜ ਜੌਂਡੀਅਰ ਏਜੰਸੀ ਦੇ ਵਿੱਚ ਦਿਖਾ ਦੇ ਬਾਈ ਲੋਕੇਸ਼ਨ, ਏਜੰਸੀ ਸਾਹਮਣੇ।
ਠੀਕ ਆ। ਰੋਪੜ ਏਜੰਸੀ 'ਚ ਆ ਜਾਓ, ਉੱਥੇ ਟਰੈਕਟਰ ਖੜ੍ਹਾ ਏ, ਆ ਕੇ ਦੇਖ ਲਿਓ, ਚਲਾ ਕੇ ਗੱਲਬਾਤ ਕਰ ਲਿਓ। ਤੇ 6,30,000 ਮੁੱਲ ਹੈ। ਬਾਕੀ ਮੌਕੇ 'ਤੇ ਇਹ ਕਿੰਨੇ ਦਾ ਦਿੰਦੇ ਆ, 5 ਘੱਟਦੇ ਆ, 10 ਘੱਟਦੇ ਆ, ਉਹ ਤੁਹਾਡੀ ਕਿਸਮਤ ਆ ਬਾਈ। ਠੀਕ ਹੈ ਜੀ। ਕਿਸੇ ਨੇ ਨਵਾਂ ਜੌਂਡੀਅਰ ਲੈਣਾ ਤਾਂ ਸਾਡੇ ਰੋਪੜ ਏਰੀਏ ਦੇ ਵਿੱਚ ਤਾਂ ਉਹ ਵੀ ਆ ਕੇ ਲੈਣਾ ਤਾਂ ਲੈ ਲਿਓ ਬਾਈ।
ਹਾਂਜੀ ਹਾਂਜੀ।
ਸਾਰੀਆਂ ਏਜੰਸੀਆਂ ਆਪਣੇ ਇਕੱਠੀਆਂ, ਸਾਡੀ ਇੰਡੋ ਫਾਰਮ ਆਪਣੇ ਨਾਲੇ ਖੜ੍ਹੇ ਆ, ਇੱਧਰ ਨਾਲੇ ਸਾਡੇ ਸੋਨਾਲੀਕਾ ਵਾਲੇ ਵੀਰ ਆ ਗਏ। ਕੱਲ੍ਹ ਬਾਈ ਉਹਨਾਂ ਦੇ ਟਰੈਕਟਰ ਦੀ ਵੀਡੀਓ ਪਾਈ ਤੀ ਸਵਰਾਜ ਦੀ, ਵੀ ਟਰੈਕਟਰ ਕੱਟਿਆ ਵਾ ਸਵਰਾਜ।
ਹੈ ਜੀ।
ਕਈ ਥੱਲੇ ਵੀਰਾਂ ਨੇ ਨੈਗੇਟਿਵ ਕਮੈਂਟ ਕਰੇ ਵੀ ਸਵਰਾਜ ਆਏ ਆ। ਇਹ ਬਾਈ ਕੋਈ ਬੜੀ ਗੱਲ ਨਹੀਂ ਹੈਗੀ, ਇਹ ਚੀਜ਼ਾਂ ਅੱਜ ਕੱਲ੍ਹ ਆਮ ਹੋ ਗਈਆਂ। ਹਰੇਕ ਬੰਦੇ ਦੀ ਆਪਣੀ ਆਪਣੀ ਪਸੰਦ ਆ। ਸਵਰਾਜ ਏਜੰਸੀ ਵਿੱਚ ਵੀ 3-4 ਸੋਨਾਲੀਕਾ ਖੜ੍ਹੇ ਨੇ ਕੱਟੇ ਹੋਏ।
ਹੂੰ।
ਠੀਕ ਆ। ਹਰੇਕ ਦੀ ਕਿਸਮਤ ਆ ਬਾਈ ਆਪਣੀ ਆਪਣੀ। ਅਗਲੇ ਨੂੰ ਚਲੋ ਨਹੀਂ ਵਧੀਆ ਲੱਗਿਆ, ਅਗਲੇ ਨੇ ਬਦਲ ਕੇ ਸੋਨਾਲੀਕਾ ਲੈ ਲਿਆ। ਠੀਕ ਆ। ਇਹ ਚੱਲੀ ਜਾਂਦਾ ਬਾਈ ਕੰਮ।
ਹਾਂਜੀ ਹਾਂ।
ਠੀਕ ਆ। ਇਹਦੇ ਵਿੱਚ ਆਪਾਂ ਕਹਿ ਦਈਏ ਵੀ ਟਰੈਕਟਰ ਦੇ ਵਿੱਚ ਕੋਈ ਪ੍ਰੋਬਲਮ ਹੈ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਇਹ ਆਪਣੀ ਅਗਲੇ ਦੀ ਮਰਜ਼ੀ ਹੁੰਦੀ ਹੈ, ਅਗਲੇ ਦੀ ਚੁਆਇਸ ਹੁੰਦੀ ਹੈ। ਠੀਕ ਆ। ਕਈ ਕਹਿੰਦੇ ਨੇ ਬਾਈ ਲੋਕਾਂ ਕੋਲ ਪੈਸਾ ਜ਼ਿਆਦਾ, ਉਹ ਅਗਲੇ ਨੂੰ ਬਾਈ ਜਿਹਦੇ ਕੋਲ ਹੈਗੇ ਅਗਲਾ ਲੈ ਗਿਆ। ਠੀਕ ਨਹੀਂ ਗੱਲ?
ਹਾਂਜੀ ਹਾਂਜੀ।
ਆਏਂ ਆ ਬਾਈ ਗੱਲਬਾਤ। ਬਾਕੀ ਬਾਈ ਟਰੈਕਟਰ ਹੋਰ ਵੀ ਖੜ੍ਹੇ ਆ ਪੁਰਾਣੇ ਆਪਣੇ ਕੋਲ। ਆ ਜਾ ਇੱਕ ਵਾਰ ਦਿਖਾ ਦਈਏ ਪੁਰਾਣੇ ਕਿਹੜੇ ਟਰੈਕਟਰ।
ਚਲੋ ਚਲੋ।
ਪੁਰਾਣੇ ਆ ਖੜ੍ਹੇ ਆ ਭਾਈ ਆਪਣੇ। 750 ਦਿਖਾ ਦੇ ਵੀਰੇ, 750 ਖੜਾ,
ਸੋਨਾਲੀਕਾ 750 DI।
2006 model ਬਾਈ। ਅੱਧੇ ਕੁ ਟਾਇਰ ਆ ਟਰੈਕਟਰ ਦੇ, ਦਿਖਾ ਦੇ। ਰੰਗ ਰੂਪ ਸੋਹਣਾ ਬਾਈ ਟਰੈਕਟਰ ਦਾ। ਆ ਜਾ ਵੀਰੇ, ਕਰ ਵੀ ਆਪਣੇ ਕੋਲ ਐਂਟਰ ਤੇ ਖੜਾ
ਐਂਟਰ।
ਐਂਟਰ। ਇਹ ਨਾ ਇਹ ਉਹ DI 475 ਵਾਲਾ ਇੰਜਨ ਰੱਖਿਆ ਵਿੱਚ, 4 ਸਿਲੰਡਰ ਵਾਲਾ। ਟਰੈਕਟਰ ਦੇ ਟਾਇਰ ਬਾਈ ਹੋਣਗੇ 80-85 ਪੈਸੇ ਗੁੱਡੀਅਰ JK ਦੇ।
400।
ਚਲਾਈ ਚਲੂਈ ਦਾ ਟਰੈਕਟਰ ਬਾਈ ਬਹੁਤ ਘੈਂਟ ਹੈ। ਠੀਕ ਹੈ। ਇੱਧਰ ਇੰਡੋ ਫਾਰਮ ਖੜਾ ਵੀ ਦਿਖਾ ਦੇ ਬਾਈ। ਇੰਡੋ ਫਾਰਮ ਖੜਾ ਏ 2003 ਮਾਡਲ 2050। ਕਿਸੇ ਨੇ ਘੱਟ ਪੈਸੇ ਲਾਉਣੇ ਆ, ਟਰੈਕਟਰ ਬੜੀ ਪਾਵਰ ਲੈਣਾ, ਟਰੈਕਟਰ ਵਧੀਆ, ਇਹਦਾ 1,30,000 ਰੁਪਏ ਮੁੱਲ ਆ। ਠੀਕ ਆ। ਬਾਕੀ ਆਪਣੇ ਕੋਲ ਬਾਈ ਫਿਲਹਾਲ ਆਹੀ ਟਰੈਕਟਰ ਰਹਿ ਗਏ। ਇਹਦਾ ਮੁੱਲ ਹੈਗਾ ਜੀ 1,10,000, 1,10,000।
ਕਿੰਨਾ? ਠੀਕ ਆ।
ਮਾਣ ਤਾਣ ਕਰ ਦਾਂਗੇ ਇਹਦਾ। ਠੀਕ ਹੈ ਜੀ। ਹਾਂ, ਬਾਕੀ ਬਾਈ ਠੀਕ ਹੈ ਜੀ, ਅੱਜ ਦੇ ਵੀਡੀਓ ਵਿੱਚ ਇੰਨਾ ਹੀ। ਕਿਸੇ ਮੇਰੇ ਵੀਰ ਨੇ ਟਰੈਕਟਰ ਲੈਣਾ, ਵੇਚਣਾ, ਖਰੀਦਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰਿਆ ਕਰੋ। ਨੰਬਰ ਬਾਈ ਇਹਨਾਂ ਦਾ ਨੰਬਰ ਮੈਂ ਇੱਕ ਵਾਰ ਵੀਡੀਓ ਦੇ ਵਿੱਚ ਬੋਲ ਦਿੰਦਾ, ਵੈਸੇ ਮੈਂ ਥੱਲੇ ਲਿਖ ਕੇ ਪਾ ਦੂੰਗਾ, ਕਿਉਂਕਿ ਇਹਨਾਂ ਦੇ ਟਰੈਕਟਰਾਂ 'ਚ ਜੋ ਵੀ ਗੱਲਬਾਤ ਕਰਨੀ ਇਹਨਾਂ ਨੇ ਕਰਨੀ ਹੈ ਬਾਈ। ਪਹਿਲਾਂ ਮੈਂ ਆਪਣਾ ਨੰਬਰ ਪਾ ਦੇਣਾ ਬਾਈ, ਮੈਨੂੰ ਫੋਨ ਵੱਧ ਆਈ ਜਾਂਦੇ, ਤਾਂ ਕਰਕੇ ਹੁਣ ਮੈਂ ਥੋੜ੍ਹਾ ਜਿਹਾ ਨੰਬਰ ਘੱਟ ਪਾਉਂਦਾ ਆਪਣਾ।
ਕਈ ਫਿਰ ਮੈਨੂੰ ਬੰਦੇ ਕਹਿ ਦਿੰਦੇ ਸਾਡੇ ਵੀ ਤਾਂ ਹਿੱਲ ਜਾਣਾ, ਠੀਕ ਆ। ਉਹ ਗੱਲਾਂ ਫਿਰ ਮੈਂ ਹੁਣ ਥੋੜ੍ਹਾ ਜਿਹਾ ਕੋਈ ਚੀਜ਼ ਥੋੜ੍ਹੀ ਘੱਟ ਕਰੀ ਹੋਈ ਆ। ਠੀਕ ਆ, ਹੋਰ ਏਜੰਸੀਆਂ ਟਰੈਕਟਰ ਉਹਨਾਂ ਫਿਰ ਮੈਂ ਨੰਬਰ ਉਹਨਾਂ ਦਾ ਹੀ ਪਾਉਂਦਾ।
ਠੀਕ ਹੈ।
ਪਹਿਲਾਂ ਮੈਂ ਆਪਣਾ ਪਾ ਦਿੰਦਾ ਤਾ, ਪਰ ਹੁਣ ਨਹੀਂ।
ਠੀਕ ਹੈ ਫਿਰ, ਠੀਕ ਹੈ।
ਠੀਕ ਆ, ਕੱਲ੍ਹ ਨੂੰ ਯਾਰ ਜ਼ਿੰਮੇਵਾਰੀ ਵੀ ਆਪਣੀ ਬਣ ਜਾਂਦੀ ਆ, ਅਗਲਾ ਕਹਿੰਦਾ ਤਾਂ ਤੈਂ ਉਹ ਕਰਿਆ ਤਾਂ ਉਹ ਕਰਿਆ ਤਾਂ, ਠੀਕ ਆ। ਆਪਾਂ ਨੂੰ ਕੋਈ ਲਾਲਚ ਨਹੀਂ ਹੁੰਦਾ ਬਾਈ ਇਹ ਚੀਜ਼ ਦਾ। ਆਪਣਾ ਮਕਸਦ ਹੁੰਦਾ ਚਲੋ ਵੀਡੀਓ ਪਾਤੀ, ਕੋਈ ਆ ਕੇ ਕਿਸੇ ਨੂੰ ਪਸੰਦ ਆ ਗਿਆ, ਅਗਲਾ ਲੈ ਜਾਂਦਾ, ਠੀਕ ਆ। ਉਹ ਅੱਗੇ ਚਲੋ ਤੁਹਾਡੀ ਕਿਸਮਤ ਦਾ ਵੀ ਚੀਜ਼ ਕਿਵੇਂ ਨਿਕਲਦੀ ਆ ਕਿਵੇਂ ਨਹੀਂ, ਉਹ ਗੱਲਾਂ ਬਾਤਾਂ ਬਾਅਦ ਦੀਆਂ ਬਾਈ। ਤੇ ਠੀਕ ਹੈ ਨਾ ਵੀਰੇ, ਮਿਲਦੇ ਆ ਹੋਰ ਵੀਡੀਓ 'ਚ।
ਠੀਕ ਹੈ ਫਿਰ, ਠੀਕ ਹੈ।
ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਓਕੇ।